ਬਿਲਕੁਲ ਝੂਠ ਦਾ ਪਲੰਦਾ ਲਿਆ ਕੇ ਨੇ ਸਾਹਮਣੇ ਰੱਖ ਦੇਣਾ ਚੀਮਾ ਸਾਹਿਬ ਨੇ। ਜ਼ਹਿਰ ਖਾਣ ਜੋਗੇ ਪੈਸੇ ਵੀ ਇਹਨਾਂ ਨੂੰ ਅੱਜ ਚਾਹੀਦੇ ਹੋਣ ਤੇ ਰਿਜ਼ਰਵ ਬੈਂਕ ਆਫ ਇੰਡੀਆ ਇਨਕਾਰ ਕਰਦੇ। ਚੀਮਾ ਸਾਹਿਬ, ਤੁਸੀਂ 50% ਪੋਪੂਲੇਸ਼ਨ ਜਿਹੜੀ ਸਾਡੀਆਂ ਭੈਣਾਂ ਨੇ, ਨੌਜਵਾਨ ਬੱਚੀਆਂ ਨੇ, ਮਾਤਾਵਾਂ ਨੇ, ਉਹਨਾਂ ਨੂੰ ਵਾਅਦਾ ਕੀਤਾ ਸੀ ਕਿ ਅਸੀਂ ਤੁਹਾਨੂੰ 1100 ਰੁਪਈਆ ਪਰ ਮੰਥ ਆਨਰੇਰੀਅਮ ਦੇਵਾਂਗੇ। 3 ਸਾਲ ਬੀਤਣ ਤੋਂ ਬਾਅਦ ਉਹਦੇ ਤੇ ਬਿਲਕੁਲ ਬਜਟ ਦੇ ਵਿੱਚ ਕੋਈ ਚਰਚਾ ਹੀ ਹੈ ਨਹੀਂ। ਤੁਸੀਂ EMPLOYEES ਨੂੰ OTS ਤੇ ਬਾਕੀ ਚੀਜ਼ਾਂ ਕਹੀਆਂ, ਉਹਦੇ ਵਿੱਚ ਕੁਝ ਨਹੀਂ ਜੀ। ਕਿਸੇ ਵੀ ਵਰਗ ਵਾਸਤੇ ਕਿਸਾਨਾਂ ਵਿੱਚ ਕੁਝ ਨਹੀਂ, ਤੇ ਕੋਈ ਇਹਨਾਂ ਦਾ ਪ੍ਰੋਗਰਾਮ ਨਹੀਂ, ਕੋਈ ਇਹਨਾਂ ਦੀ ਸੋਚ ਨਹੀਂ। 2029 ਦੇ ਵਿੱਚ ਸੀਰੀਅਸ ਵਾਟਰ ਕ੍ਰਾਈਸਿਸ ਆਲਰੇਡੀ ਹੈ। ਪੰਜਾਬ ਅੱਧਾ ਸੈਮੀ ਡੈਜ਼ਰਟ ਬਣਨ ਦੇ ਚਾਂਸਸ ਹੈ ਨੇ। ਗਵਰਨਮੈਂਟ ਬਿਲਕੁਲ ਸੁੱਤੀ ਪਈ ਹੈ। ਨੌਕਰੀਆਂ ਦੇ ਵਿੱਚ ਵੀ ਵੇਖੋ, ਸਾਫ਼ ਤੌਰ ਅਸੀਂ ਗੱਲ ਕਹੀਏ, ਜੇ ਇਮਾਨਦਾਰ ਸਰਕਾਰ ਹੋਵੇ, ਮੇਰਾ ਓਪਨ ਚੈਲੰਜ, ਤੁਸੀਂ ਇੱਕ ਵਾਈਟ ਪੇਪਰ ਨੌਕਰੀਆਂ ਤੇ ਰੱਖੋ। ਤੁਸੀਂ 53,000 ਕਹੀ ਹੈ, ਮੈਂ ਕਹਿ ਰਿਹਾ ਬਿਲਕੁਲ ਕੋਰਾ ਝੂਠ ਤੇ ਫਰਾਡ ਹੈ ਪੰਜਾਬ ਦੇ ਲੋਕ। ਜੇ ਸਹੀ ਮਾਇਨੇ ਦੇ ਵਿੱਚ ਨੌਕਰੀਆਂ ਦਿੱਤੀਆਂ ਤਾਂ ਵਾਈਟ ਪੇਪਰ ਦਿਓ, ਉਹਨਾਂ ਬੱਚਿਆਂ ਦੇ ਨਾਂ ਦਿਓ, ਉਹਨਾਂ ਦੇ ਐਡਰੈਸਸ ਦਿਓ, ਟੈਲੀਫੋਨ ਨੰਬਰ ਦਿਓ ਤੇ ਮਹਿਕਮੇ ਦੱਸੋ। ਇਹ ਕਿੱਡੀ ਗੱਲ ਹੈ? ਤੁਸੀਂ ਦੇ ਨਹੀਂ ਪਾ ਰਹੇ, ਉਹਦਾ ਮਤਲਬ ਹੈ ਕਿ ਨੌਕਰੀਆਂ ਥੋੜੀਆਂ ਨੇ, ਝੂਠ ਬਹੁਤ ਹੈ। ਚੀਫ ਮਿਨਿਸਟਰ ਜਿਹੜਾ ਪੰਜਾਬ ਦਾ, ਉਹ ਅਸੈਂਬਲੀ ਛੱਡ ਕੇ ਹੀ ਭੱਜ ਗਿਆ ਜੀ। ਮੈਨੂੰ ਸਾਰਿਆਂ ਨੂੰ ਵੱਡੀ ਹੈਰਾਨੀ ਇਸ ਗੱਲ ਦੀ ਹੈ ਕਿ ਮੁੱਖ ਮੰਤਰੀ ਇੱਥੇ ਆ ਨਹੀਂ ਰਿਹਾ। ਦਿੱਲੀ ਵਾਲੇ ਕਾਬਜ਼ ਹੋ ਗਏ ਨੇ। ਦਿੱਲੀ ਵਾਲਿਆਂ ਨੇ ਆਪਣੇ ਬੰਦੇ ਪੱਕੇ ਲਿਆ ਕੇ ਮਿਨਿਸਟਰਾਂ ਨਾਲ ਬਿਠਾਤੇ ਨੇ। ਪੱਕੇ ਬੰਦੇ ਆ ਕੇ ਸੀਐਮਓ 'ਚ ਬੈਠ ਕੇ ਸਾਰੀਆਂ ਬਦਲੀਆਂ। ਤੁਸੀਂ ਦੇਖੋ, ਬੇਸਿਕਲੀ ਲੋਕਤੰਤਰ ਦੇ ਵਿੱਚ ਤਿੰਨ ਇੰਪੋਰਟੈਂਟ ਚੀਜ਼ਾਂ ਨੇ। ਸਾਰਿਆਂ ਨੂੰ ਪਹਿਲੇ ਉਹਨੂੰ ਚਲਾਉਣ ਵਾਸਤੇ ਨਿਆਂਪਾਲਿਕਾ, High Court, Honourable High Court ਰੋਜ਼ ਭਾਵੇਂ ਕਰਨਲ ਸਾਹਿਬ ਦਾ ਕੇਸ ਹੋਏ, ਭਾਵੇਂ ਬਰਗਾੜੀ ਬਹਿਬਲ ਕਲਾਂ ਦੇ ਕੇਸਿਸ ਹੋਣ, ਭਾਵੇਂ ਵੇਰੀਅਸ ਕਿਸਮ ਦੇ ਕੇਸਿਸ ਹੈ ਨੇ, ਰੋਜ਼ ਇਹਨਾਂ ਨੂੰ ਝਿੜਕਾਂ ਪੈਂਦੀਆਂ ਨੇ ਕਿ ਇਹਦਾ ਜਵਾਬ ਦਿਓ। ਜਵਾਬ ਦੇਣ ਨੂੰ ਇਹਨਾਂ ਕੋਲ ਹੈ ਕੁਝ ਨਹੀਂ। ਫਿਰ ਕਿਸੇ ਨੂੰ ਬੋਲਣ ਦਿੱਤਾ ਜਾਂਦਾ, ਕਿਸੇ ਨੂੰ ਨਹੀਂ ਬੋਲਣ ਦਿੱਤਾ। ਨਵੀਂ ਇੱਕ ਲੋਕਤੰਤਰ ਦੀ ਪ੍ਰਣਾਲੀ ਵੇਖੀ ਹੈ। ਫੇਰ ਕੈਮਰੇ ਅਜੇ ਤੱਕ ਦਰੁਸਤ ਨਹੀਂ ਕੀਤੇ ਗਏ। ਅਸੀਂ ਲੌਂਗ ਸ਼ਾਟ 'ਚ ਹੀ ਆ। ਹੁਣ ਤੇ ਕੱਲ ਤੋਂ ਤੁਸੀਂ ਵੇਖੋ, ਇਹਨਾਂ ਦੇ ਆਪਣੇ ਐਮਐਲਏ ਕਹਿਣੇ ਸ਼ੁਰੂ ਕਰਦੇ ਤੇ ਕੀ ਅਸੀਂ ਹਿੰਦੁਸਤਾਨ ਦਾ ਹਿੱਸਾ ਕਿ ਪਾਕਿਸਤਾਨ ਦੇ? ਟੋਟਲ ਝੂਠ ਹੈਲਥ ਤੇ, ਐਜੂਕੇਸ਼ਨ ਤੇ। ਐਜੂਕੇਸ਼ਨ ਮੰਤਰੀ ਸਾਹਿਬ, ਮੈਂ ਦੋ ਵਾਰ ਸਵਾਲ ਕੀਤੇ ਨੇ, ਸਵਾਲਾਂ ਦਾ ਜਵਾਬ ਹੀ ਨਹੀਂ ਦੇ ਸਕੇ। ਤੋ ਇਹ ਤੀਸਰੀ ਪ੍ਰਣਾਲੀ ਸਾਡੇ ਅਫਸਰਾਂ ਦੀ ਹੈ। ਹੁਣ ਅਫਸਰ ਜਿਹੜੇ ਤੇ ਇਹਨਾਂ ਦੇ ਨਜਾਇਜ਼ ਕੰਮ ਜਾਂ ਜਿੱਥੇ ਕੋਈ ਪੈਸਿਆਂ ਦੀ ਇਨਵੋਲਵਮੈਂਟ ਹੈ, ਜਿਹੜਾ ਮੰਨ ਲੈਂਦਾ ਉਹਨੂੰ ਰਹਿਣ ਦਿੰਦੇ ਨੇ। ਬਾਕੀ ਇੱਕ ਇੱਕ ਐਡਮਿਨਿਸਟ੍ਰੇਟਿਵ ਸੈਕਟਰੀ ਪੰਜਾਬ ਦਾ ਤੁਸੀਂ ਲਿਸਟ ਕੱਢ ਕੇ ਵੇਖੋ, ਕੋਈ ਇਹੋ ਜਿਹਾ ਐਡਮਿਨਿਸਟ੍ਰੇਟਿਵ ਸੈਕਟਰੀ ਨਹੀਂ ਜਿਹਦੀ ਬਦਲੀ ਕੋਈ 4 ਤੋਂ 5 ਵਾਰ ਨਹੀਂ ਹੋਈ।
ਫਿਰ ਉਹਨੂੰ ਕਿਹਾ ਜਾਂਦਾ ਸੈਕਟਰੀ ਪਰਸੋਨਲ ਨੂੰ ਮਿਲੋ, ਫਿਰ ਉਹਦੇ ਕੋਲ ਲਿਲਕੜੀਆਂ ਕਢਾਈਆਂ ਜਾਂਦੀਆਂ ਨੇ। ਜਿਹੜਾ ਇਮਾਨਦਾਰੀ ਨਾਲ ਠੀਕ ਕੰਮ ਕਰਦਾ, ਉਹਦੀ ਇਸ ਰਾਜ ਦੇ ਵਿੱਚ ਕੋਈ ਜਗ੍ਹਾ ਹੀ ਹੈ ਨਹੀਂ। ਤੋ ਜੇ ਤੁਸੀਂ ਅੱਜ ਬਜਟ ਦੀ ਗੱਲ ਕਰੋ, ਮੈਂ ਸਮਝਦਾ ਸਾਰਾ ਮੈਨੂੰ ਕਲੋਜ਼ਲੀ ਅਸੀਂ ਗਵਰਨਰਸ ਐਡਰੈਸ ਨੂੰ ਫੋਲੋ ਕੀਤਾ ਹੈ। ਗਵਰਨਰਸ ਐਡਰੈਸ ਵੀ ਇਸੇ ਤੇ ਵਿੱਚੋਂ ਆਲਰੇਡੀ ਬਜਟ ਨੂੰ ਪਹਿਲੇ ਉਹਨਾਂ ਨੂੰ ਪਤਾ ਹੀ ਹੁੰਦਾ ਕਿ ਗਵਰਨਮੈਂਟ ਨੇ ਕਿ ਅਸੀਂ ਕੀ ਕੀ ਲੈ ਕੇ ਆਣਾ। ਸੋ ਇਹਦੇ ਵਿੱਚ there is nothing. ਨੌਜਵਾਨਾਂ ਵਾਸਤੇ ਕੁਝ ਨਹੀਂ, ਸਾਡੇ ਕਿਸਾਨਾਂ ਵਾਸਤੇ ਕੋਈ ਨਹੀਂ, ਸਾਡੇ ਖੇਤ ਮਜ਼ਦੂਰ, ਸਾਡੇ ਦਲਿਤ ਭਾਈਚਾਰਾ, ਸਾਡੀਆਂ ਪਛੜੀਆਂ ਸ਼੍ਰੇਣੀਆਂ, ਕਿਸੇ ਵਾਸਤੇ ਇਹਦੇ ਵਿੱਚ ਕੁਝ ਹੈ ਨਹੀਂ ਜੀ। ਜ਼ਹਿਰ ਖਾਣ ਜੋਗੇ ਪੈਸੇ ਵੀ ਇਹਨਾਂ ਨੂੰ ਅੱਜ ਚਾਹੀਦੇ ਹੋਣ ਤੇ ਰਿਜ਼ਰਵ ਬੈਂਕ ਆਫ ਇੰਡੀਆ ਇਨਕਾਰ ਕਰਦੇ ਆ। ਇਹਨਾਂ ਦਾ ਹਾਲ ਹੈ, ਬਿਲਕੁਲ ਝੂਠ ਦਾ ਪਲੰਦਾ ਲਿਆ ਕੇ ਨੇ ਸਾਹਮਣੇ ਰੱਖ ਦੇਣਾ ਚੀਮਾ ਸਾਹਿਬ ਨੇ। ਸੋ ਸਾਨੂੰ ਕੋਈ ਆਸ ਉਮੀਦ ਤੇ ਹੈ ਨਹੀਂ, ਬਟ ਤੁਸੀਂ ਵੇਖੋ ਚਰਚਾ ਬਜਟ ਤੇ ਨਿਰੇ ਇੱਕ ਦਿਨ ਦੀ, ਗਵਰਨਰਸ ਐਡਰੈਸ ਤੇ ਚਰਚਾ ਨਿਰੇ ਇੱਕ ਦਿਨ ਦੀ। ਲਾਅ ਐਂਡ ਆਰਡਰ ਦਾ ਕੀ ਹਾਲ ਹੈ, ਕਿਸ ਤਰ੍ਹਾਂ ਲੋਕਾਂ ਨੂੰ ਫਿਰੌਤੀਆਂ ਰੋਜ਼ ਆ ਰਹੀਆਂ, ਚਿੱਠੀਆਂ ਆ ਰਹੀਆਂ ਨੇ, ਜੋ ਹਾਲ ਤੁਸੀਂ ਆ ਵੇਖਿਆ ਹੀ ਹੈ। ਪਹਿਲੇ ਇਹਨਾਂ ਦੇ ਮੰਤਰੀ ਕਹਿੰਦੇ ਸੀ ਜਿੱਦਣ ਇਹ ਬਾਰਡਰ ਦੇ ਉੱਤੇ ਕਿਸਾਨ ਚੁੱਕੇ ਗਏ ਨੇ, ਇਹਨਾਂ ਨੂੰ ਡਿਟੇਨ ਕੀਤਾ ਗਿਆ, ਪਹਿਲੇ ਕਹਿੰਦੇ ਸੀ ਕਿ ਜੀ ਇਹਨਾਂ ਨੇ ਸੜਕਾਂ ਰੋਕੀਆਂ ਨੇ, ਪੰਜਾਬ ਦੇ ਇੰਡਸਟਰੀ ਦਾ, ਵਪਾਰ ਦਾ ਬੜਾ ਨੁਕਸਾਨ ਹੁੰਦਾ। ਤੇ ਮੈਂ ਪੁੱਛਿਆ ਸੀ ਕਿ ਮੈਨੂੰ ਇੱਕ ਮਿੰਟ ਜੀ, ਮੈਂ ਪੁੱਛਿਆ ਸੀ ਕਿ ਮਾਨ ਸਾਹਿਬ ਤੁਸੀਂ ਦੱਸੋ ਇੰਡਸਟਰੀ ਦੀ, ਟ੍ਰੇਡ ਦੀ ਤੇ ਕਿਸਾਨਾਂ ਦੀ ਤੁਸੀਂ ਕਿੰਨੀ ਵਾਰ ਮੀਟਿੰਗ ਕੀਤੀ, ਟੇਬਲ ਤੇ ਲੈ ਕੇ ਆਂਦਾ? ਇੱਕ ਵਾਰ ਵੀ ਨਹੀਂ। ਹੁਣ ਤੁਸੀਂ ਵੇਖੋ ਜਿਹੜਾ ਐਫੀਡੇਵਿਟ ਦਿੱਤਾ ਗਿਆ ਆਨਰੇਬਲ ਹਾਈ ਕੋਰਟ ਦੇ ਵਿੱਚ ਐਸਐਸਪੀ ਪਟਿਆਲੇ ਵੱਲੋਂ, ਉਹਦੇ ਚ ਸਾਫ਼ ਤੌਰ ਕਿਹਾ ਗਿਆ ਕਿ ਅਸੀਂ ਖਨੌਰੀ ਤੇ ਇਹਨਾਂ ਬਾਰਡਰਾਂ ਤੋਂ ਦੂਸਰਿਆਂ ਤੋਂ ਇਸ ਗੱਲ ਕਾਰਨ ਕਿਸਾਨ ਚੁੱਕੇ ਨੇ ਕਿਉਂਕਿ ਸਾਡੇ ਕੋਲ ਇੰਟੈਲੀਜੈਂਸ ਦੀ ਇਨਪੁਟ ਸੀ ਕਿ ਦਿੱਲੀ ਨੂੰ ਕੂਚ ਕਰਨ ਲੱਗੇ ਨੇ। ਜੇ ਦਿੱਲੀ ਨੂੰ ਕੂਚ ਕਰਨਗੇ ਤੁਹਾਨੂੰ ਪ੍ਰੋਬਲਮ ਕੀ ਹੈ ਜੀ? ਉਹਦਾ ਮਤਲਬ ਤੁਸੀਂ ਸਹੀ ਤੌਰ ਤੇ ਭਾਜਪਾ ਦੀ ਤੇ ਦਿੱਲੀ ਦੀ ਜਿਹੜੀ ਮਿਨਿਸਟਰੀ ਆਫ ਹੋਮ ਅਫੇਅਰਸ ਹੈ ਉਹਦੇ ਮੁਤਾਬਕ ਚੱਲਣਾ ਚਾਹੁੰਦੇ ਹੋ ਜੀ। ਹੁਣ ਵੇਖੋ ਉਸੇ ਟਾਈਮ ਉਹਨਾਂ ਨੇ ਬਾਰਡਰ, ਅਸੀਂ ਤੇ ਚਾਹੁੰਦੇ ਬਾਰਡਰ ਖੁੱਲੇ ਰਹਿਣ, ਬਟ ਸਾਡਾ ਕਹਿਣਾ ਹੈ ਕਿ ਪਹਿਲੇ ਜਦੋਂ ਧਰਨੇ ਲੱਗੇ ਨੇ, ਇਨਡਾਇਰੈਕਟ ਟੈਸਿਟ ਅੰਡਰਸਟੈਂਡਿੰਗ ਇਸ ਗਵਰਨਮੈਂਟ ਨੇ ਕਿਸਾਨਾਂ ਨੂੰ ਉਸ ਪਾਸੇ ਲੈ ਗਏ ਕਿ ਚੁੱਪ ਹੋ ਕੇ ਪਹਿਲੇ ਬਾਰਡਰਾਂ ਤੇ ਬੈਠੋ ਤਾਂ ਹੀ ਤੁਹਾਡੀ ਕੋਈ ਐਮਐਸਪੀ ਦੀ ਗੱਲ ਕਰਾਂਗੇ। ਪਹਿਲੇ ਇਹੀ ਸਰਕਾਰ ਹੈ ਜਿਹੜੀ ਚੁਟਕੀਆਂ ਨਾਲ ਐਮਐਸਪੀ ਦਿੰਦੀ, ਚੁਟਕੀਆਂ ਨਾਲ। ਹੁਣ ਇਹ ਚੁਟਕੀਆਂ ਵਾਲਾ ਕੋਈ ਅੰਦਰ ਬੰਦਾ ਹੀ ਨਹੀਂ ਲੱਭਦਾ ਜੀ।
ਨਸ਼ੇ ਨੂੰ ਅੱਗੇ ਕਹਿੰਦੇ ਗੱਲ ਕੀਤੀ ਜਾ ਰਹੀ ਹੈ ਐਂਟੀ ਡਰੋਨ ਸਿਸਟਮ ਲਗਾਉਣ ਵਾਸਤੇ ਵੀ।
ਹੁਣ ਇਹ ਵੀ ਮੈਨੂੰ ਪਤਾ ਲੱਗਿਆ ਅੱਜ ਕੋਈ ਇਹੋ ਜਿਹਾ ਅੰਦਰ ਮੈਨੂੰ ਪਤਾ ਲੱਗਾ, ਪਤਾ ਨਹੀਂ ਉਹ ਸਹੀ ਹੈ ਕਿ ਗਲਤ ਹੈ, ਕਿ ਜੀ ਇਹ ਕੋਈ ਜਿਸ ਤਰ੍ਹਾਂ ਕਾਸਟ ਸੈਂਸਸ ਦੀ ਗੱਲ ਕਰ ਰਹੇ, ਅਸੀਂ ਡਰੱਗ ਸੈਂਸਸ ਕਰਾਉਣਾ ਚਾਹੁੰਦੇ, ਅਸੀਂ welcome ਕਰਾਂਗੇ, ਬਟ ਉਹ ਡਰੱਗ ਸੈਂਸਸ ਸਾਰਿਆਂ ਨੂੰ ਪਹਿਲੇ ਚੀਫ ਮਿਨਿਸਟਰ ਤੋਂ ਕੈਬਨਿਟ ਤੇ ਇਹਨਾਂ ਦੇ ਮੰਤਰੀ, ਸਾਰੀ ਵਿਧਾਨ ਸਭਾ ਦਾ ਡੋਪ ਟੈਸਟ ਹੋਏ। ਸਾਰਿਆਂ ਨੂੰ ਪਹਿਲੇ ਤਾਂ ਇੱਥੋਂ ਹੀ ਕੰਮ ਸ਼ੁਰੂ ਕਰੀ ਜਾਓ, ਵੇਖੀਏ ਤਾਂ ਸਹੀ ਕਿੰਨੇ ਕੁ ਨੇ ਸੁੱਕੇ ਇਹਨਾਂ ਚੋਂ।
ਇਹ ਤਾਂ ਮੈਨੂੰ ਜਾਪਦਾ ਇਹਨਾਂ ਨੇ ਆਹ ਟੈਸਟ ਕਰਾਉਣ ਤੋਂ ਭੱਜ ਜਾਣਾ, ਵਿਧਾਨਸਭਾ ਦੀ ਖਾਲੀ ਹੋਈ। ਤੇ ਚੀਮਾ ਸਾਹਿਬ ਨੂੰ ਕਹੋ ਕਿ ਜਦੋਂ ਫਿਰ ਸਰਕਾਰ ਚ ਆਇਓ, ਤੁਹਾਨੂੰ ਪਤਾ ਨਹੀਂ ਸੀ ਕਰਜ਼ਾ ਕਿੰਨਾ? ਕਿਹੜੀ ਗੱਲ ਦਾ ਤੁਸੀਂ ਵਾਅਦਾ ਕੀਤਾ ਪੰਜਾਬ ਦੇ ਲੋਕਾਂ ਨਾਲ ਕਿ ਅਸੀਂ ਜੀ ਇੱਕ ਨਵਾਂ ਪੰਜਾਬ ਸਿਰਜਣਾ ਚਾਹੁੰਦੇ ਹਾਂ? ਅਸੀਂ ਵੇਖੋ ਐਡਸ ਅਜੇ ਤੱਕ ਆਈ ਜਾਂਦੀਆਂ ਰੰਗਲੇ ਪੰਜਾਬ ਦੀਆਂ। ਫਾਈਨੈਂਸ ਮਿਨਿਸਟਰ ਖੁਦ ਕੰਗਲਾ ਹੋਇਆ ਬੈਠਾ, ਪੰਜਾਬ ਨੂੰ ਰੰਗਲਾ ਦੱਸੀ ਜਾਂਦੇ ਨੇ। ਐਡਸ ਤੋਂ ਇਲਾਵਾ, ਝੂਠੀਆਂ ਮਸ਼ਹੂਰੀਆਂ ਤੋਂ ਇਲਾਵਾ ਕੁਝ ਇਹਨਾਂ ਕੋਲ ਦੇਣ ਨਹੀਂ। ਇਹ ਤਾਂ ਕਿਸਾਨਾਂ ਦਾ ਵੇਖੋ, ਬਿਸਤਰੇ ਚੁੱਕ ਕੇ ਲੈ ਗਏ, ਮੰਜੇ ਚੁੱਕ ਕੇ ਲੈ ਗਏ, ਟਰਾਲੀਆਂ ਖੋਲ ਕੇ ਲੈ ਗਏ। ਇਹ ਕੋਈ ਸਰਕਾਰ ਹੈ ਜੀ? ਇਹੋ ਜਿਹੇ ਕੰਮ ਅਹਿਮਦ ਸ਼ਾਹ ਅਬਦਾਲੀ ਕਰਦਾ ਹੁੰਦਾ ਸੀ, ਜਿਹੋ ਜਿਹਾ ਇਹ ਕਰਦੇ ਫਿਰਦੇ ਨੇ। ਆਓ ਅੱਜ ਦੋ ਦੋ ਹੱਥ ਇਹਦੇ ਨਾਲ ਕਰਾਂਗੇ ਬਜਟ ਦੇ ਵਿੱਚ।
ਬਾਜਵਾ ਸਾਹਿਬ, ਇੱਕ ਸਿੱਖਿਆ ਕ੍ਰਾਂਤੀ ਤੇ ਸਿਹਤ ਕ੍ਰਾਂਤੀ ਦੀ ਗੱਲਬਾਤ ਸਰਕਾਰ ਵੱਲੋਂ ਕੀਤੀ ਜਾਂਦੀ ਹੈ, ਲੇਕਿਨ ਸਭ ਤੋਂ ਵੱਧ ਸ਼ਿਕਾਇਤਾਂ ਜਿਹੜੀਆਂ ਆਈਆਂ ਆਪਣੀ ਪੜ੍ਹਾਈ।
ਮੈਂ ਤੁਹਾਨੂੰ ਹਾਂ, ਮੈਂ ਇਹਦਾ ਜੋ ਇੱਕ ਮਿੰਟ, ਮੇਰੀ ਬੇਨਤੀ ਸੀ। ਕੱਲ੍ਹ ਹੀ ਸਿੱਖਿਆ ਤੇ ਇਹਨਾਂ ਦੇ ਇੱਕ ਐਮਐਲਏ ਸਾਹਿਬ ਨੇ ਕਿਹਾ, ਹੋਮ ਮਿਨਿਸਟਰ ਸਾਹਿਬ, ਕੀ ਅਸੀਂ ਹਿੰਦੁਸਤਾਨ ਦਾ ਹਿੱਸਾ ਕਿ ਪਾਕਿਸਤਾਨ ਦਾ? Complete failure. ਵੇਖੋ, ਮੈਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਗੱਲ ਕਹਿ ਸਕਦਾ ਲੀਡਰ ਆਫ ਦੀ, ਕਿਸੇ ਹਸਪਤਾਲ ਦੇ ਵਿੱਚ ਇੱਥੇ 50% ਤੋਂ ਵੱਧ ਸਟਾਫ ਦੀ ਸ਼ਾਰਟੇਜ, ਕਿਤੇ ਡਾਕਟਰ ਨਹੀਂ, ਕਿਤੇ ਕੋਈ ਨਰਸ ਨਹੀਂ, ਕਿਤੇ ਕੋਈ ਮਸ਼ੀਨਰੀ ਨਹੀਂ, ਕਿਤੇ ਕੋਈ ਦਵਾਈ ਨਹੀਂ। ਆ ਬਲਬੀਰ ਸਿੰਘ ਜਿਹੜੇ ਹੈ ਨੇ ਮੰਤਰੀ ਸਾਹਿਬ, ਇਹਨਾਂ ਦੇ ਆਪਣੇ ਮੈਡੀਕਲ ਕਾਲਜ ਤੁਸੀਂ ਰੋਜ਼ ਵੇਖਦੇ ਹੋ, ਜਦੋਂ ਸੈਂਸਿਟਿਵ ਆਪਰੇਸ਼ਨ ਹੋ ਰਹੇ, ਮੇਜਰ ਆਪਰੇਸ਼ਨ ਦੇ ਵਿੱਚ ਵੀ ਡਾਕਟਰਾਂ ਨੂੰ ਕਈ ਵਾਰ ਆਪਣੇ ਮੋਬਾਈਲ ਦੀਆਂ ਟਾਰਚਾਂ ਔਨ ਕਰਕੇ ਇਹ ਕਰਨੇ ਪੈ। ਕੋਈ ਉੱਤੇ ਨਾ ਵੇਖੋ, ਕੋਈ ਗੱਲ ਨਹੀਂ, ਇਹਦੇ ਵਿੱਚ ਕੁਝ ਹੈ ਨਹੀਂ, ਹਾਂ, ਇਹਦਾ ਖੜਕਾ ਹੀ ਹੋਰ ਕੁਝ ਇਹਦੇ ਚ। ਅੱਛਾ, ਅਗਲੀ ਗੱਲ, ਇੱਕ ਮਿੰਟ, ਅਗਲੀ ਐਜੂਕੇਸ਼ਨ ਦੀ ਵੇਖੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਦੋ ਵਾਰ ਸਵਾਲ ਕੀਤੇ ਨੇ ਇਹਨਾਂ ਦੇ ਸਾਰੇ ਨੂੰ ਪੜ੍ਹੇ ਲਿਖੇ ਮੰਤਰੀ ਹਰਜੋਤ ਸਿੰਘ ਬੈਂਸ ਜੀ। ਤੁਹਾਨੂੰ ਮੈਂ ਦੱਸਣਾ ਚਾਹੁੰਦਾ, 64 ਗਵਰਨਮੈਂਟ, ਮੈਂ ਟੋਟਲ ਪੁੱਛਿਆ ਕਿ ਮੈਨੂੰ ਗਵਰਨਮੈਂਟ ਕਾਲਜਾਂ ਦੀ ਲਿਸਟ ਦੋ ਕਿੰਨੀ ਹੈ, ਉਹਨਾਂ ਕਿਹਾ 64। ਮੈਂ ਕਿਹਾ ਪ੍ਰਿੰਸੀਪਲ ਕਿੰਨਿਆਂ ਵਿੱਚ ਨਹੀਂ? ਉਹਨਾਂ ਨੇ ਮੈਨੂੰ ਅੱਗੋਂ ਜਵਾਬ ਆਇਆ ਅਫੀਸ਼ੀਅਲ 35। ਉਹਦਾ ਮਤਲਬ 55% ਕਾਲਜਾਂ ਦੇ ਵਿੱਚ ਪ੍ਰਿੰਸੀਪਲ ਹੈ ਨਹੀਂ। ਅੱਛਾ, ਫਿਰ 10+2 ਜਿਹੜੇ 12ਵੀਂ ਦੇ ਸਕੂਲ ਨੇ, 47% ਸਕੂਲਾਂ ਵਿੱਚ ਪ੍ਰਿੰਸੀਪਲ ਹੈ। 10ਵੀਂ ਦੇ ਸਕੂਲਾਂ 'ਚ 42% ਪੰਜਾਬ ਦੇ 10ਵੀਂ ਦੇ ਸਕੂਲਾਂ ਵਿੱਚ ਤੁਹਾਡੇ ਹੈਡਮਾਸਟਰ ਹੈ ਨਹੀਂ। 14,000 ਸਾਡਾ ਟੀਚਰ ਹੈ ਨਹੀਂ, ਐਲੀਮੈਂਟਰੀ ਐਜੂਕੇਸ਼ਨ ਅਫਸਰ ਹੈ ਨਹੀਂ। ਕਿਸ ਕਿਸਮ ਦੀ ਗੱਲ ਕਰਦੇ ਹੋ? ਨਿਰੀ ਝੂਠ ਹੈ। ਵੇਖੋ, ਗੱਲ ਇਸ ਤਰ੍ਹਾਂ, ਝੂਠ ਕਿੰਨਾ ਕੁ ਚਿਰ ਰਹਿ ਸਕਦਾ? ਹੁਣ ਤੁਹਾਡੇ ਸਾਹਮਣੇ ਹੋ ਚੁੱਕਿਆ, ਕੁਝ ਇੱਥੇ ਅੰਦਰ ਹੈ ਨਹੀਂ, ਝੂਠ ਦਾ ਪਲੰਦਾ। ਮੈਨੂੰ ਤੇ ਬੜਾ ਅਫਸੋਸ ਆਇਆ ਜਦੋਂ ਮੈਂ ਤਰਸਯੋਗ ਹਾਲਾਤ ਵੇਖੇ, ਗਵਰਨਰ ਸਾਹਿਬ ਦੇ ਇੱਕ ਪੜ੍ਹੇ ਲਿਖੇ ਚੰਗੇ ਆਦਮੀ ਨੇ, ਉਹਨਾਂ ਦੇ ਹੱਥ 'ਚ ਇੱਕ ਝੂਠ ਦਾ ਪਲੰਦਾ ਦੇ ਦਿੱਤਾ, ਪੜ੍ਹੀ ਚੱਲੋ ਜੀ। ਤੇ ਉਹਨਾਂ ਨੇ ਵੀ ਸਿਆਣੇ, ਉਹਨਾਂ ਸੋਚਿਆ ਇਹੋ ਜੀ ਆਪਾਂ ਉਹ 'ਚ ਸਾਹਮਣੇ ਕਾਗਜ਼ ਰੱਖ ਦਿੱਤੇ, ਕੁਝ ਉਹਦੇ ਚ ਕਾਗਜ਼ਾਂ ਚੋਂ ਕੱਢਣ ਪਾ। ਸੋ ਇਹ ਵੇਖ ਲਿਆ, ਅੱਜ ਦੋ ਦੋ ਹੱਥ ਇਹਦੇ ਨਾਲ ਕਰ ਲਿਆ, ਬਟ ਇਹਦੇ ਹੱਥਾਂ ਵਿੱਚ ਕੁਝ ਨਹੀਂ।
ਬਾਜਵਾ।